ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ 12 ਤਰੀਕ, 12 ਜੁਲਾਈ ਦੇ ਜਿਹੜਾ ਪੇਪਰ ਦਾ ਐਨਾਲਿਸਿਸ ਹੈ, ਕਿਵੇਂ ਦਾ 12 ਤਰੀਕ ਦਾ ਪੇਪਰ ਆਇਆ ਹੈਗਾ, ਕਿਹੜੇ ਕਿਹੜੇ ਸਬਜੈਕਟਾਂ 'ਤੇ ਆਪ ਨੂੰ ਜ਼ਿਆਦਾ ਜ਼ੋਰ ਦੇਣ ਦੀ ਲੋੜ ਹੈ, ਕੀ ਪ੍ਰੋਸੈਸ ਹੋ ਰਿਹਾ, ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂੰਗਾ। ਠੀਕ ਹੈ ਜੀ, ਚਲੋ ਉਸ ਤੋਂ ਪਹਿਲਾਂ ਰਾਜੇ ਦੱਸਦਾ, ਜੇ ਕਿਸੇ ਬੱਚੇ ਨੂੰ ਫ੍ਰੀ PDF ਚਾਹੀਦੀ ਹੈ, ਮੈਂ ਵਾਰੀ-ਵਾਰੀ ਕਹਿ ਰਿਹਾ ਰਾਜੇ, ਠੀਕ ਹੈ ਜੀ, 2021 ਦੇ, 2022 ਦੇ, 2023 ਦੇ, ਠੀਕ ਹੈ, 24 ਦੇ ਮੈਂ YouTube 'ਤੇ ਕਰਵਾਏ ਹੋਏ ਆ। ਇਹਨਾਂ ਦੇ ਬਿਲਕੁਲ ਫ੍ਰੀ PDF ਚਾਹੀਦੇ ਆ 1 ਈਅਰ ਦੇ, ਉਹ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਹੈ। ਜਿੰਨਾ ਬੱਚੇ ਕੋਲ ਆਈਫੋਨ ਹੈ, ਕਲਾਸ ਪਲੱਸ ਤੇ ORG code ਆ ਫਿਲ ਕਰ ਸਕਦੇ ਹੋ। ਇੱਕ ਰਾਜੇ ਤੁਹਾਨੂੰ ਮੈਂ 350 ਪਲੱਸ ਪੋਲਿਟੀ ਦੇ MCQ ਕਰਵਾਏ ਹੋਏ ਆ, ਉਹਦਾ PDF ਵੀ ਤੁਹਾਨੂੰ ਐਪ 'ਤੇ ਜਾ ਕੇ ਮਿਲ ਜੂਗਾ। ਐਪ ਦੇ ਵਿੱਚ ਜਾ ਕੇ ਨਾ ਤੁਸੀਂ ਡਾਊਨਲੋਡ ਕਰਕੇ, ਇੱਥੇ ਪੰਜਾਬ ਪੁਲਿਸ ਵਾਲਾ ਬੈਚ ਆ 2024 ਵਾਲਾ, ਉਹਦੇ ਵਿੱਚੋਂ ਜਾ ਕੇ ਤੁਸੀਂ ਪੋਲਿਟੀ ਦੇ ਲੈਕਚਰ ਦੇ ਵਿੱਚੋਂ ਡਾਊਨਲੋਡ ਕਰ ਸਕਦੇ ਹੋ ਪੋਲਿਟੀ ਦਾ। ਠੀਕ ਹੈ ਜੀ, ਅਤੇ ਪੰਜਾਬ ਪੁਲਿਸ ਦੇ ਉੱਪਰ ਹੀ ਪਏ ਹੋਣੇ ਕਰੰਟ ਅਫੇਅਰ, ਉੱਥੋਂ ਤੁਹਾਨੂੰ ਡਾਇਰੈਕਟ ਮਿਲ ਜਾਣਾ, ਉੱਥੋਂ ਫ੍ਰੀ ਕੰਟੈਂਟ ਲਿਖਿਆ ਹੋਇਆ ਉਹਦੇ 'ਚ। ਠੀਕ ਹੈ ਜੀ, ਅਤੇ ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ। ਬਾਕੀ ਰਾਜੇ ਪੰਜਾਬ ਪੁਲਿਸ ਵਾਲੇ ਬੈਚ 'ਤੇ 55% ਆਫਰ ਆਫ ਚੱਲ ਰਹੀ ਹੈ, 3 ਤੋਂ 4 ਦਿਨ ਚੱਲਣੀ ਹੈ। ਜੇ ਜਿਹੜਾ ਕੈਂਡੀਡੇਟ ਬੈਚ ਕਾਫੀ ਹਾਈ ਸੀ, ਉਹ ਤੁਹਾਡੇ ਵਾਸਤੇ ਬਿਲਕੁਲ ਨੋਰਮਲ ਆ ਰਾਜੇ, ਅਤੇ ਕਾਫੀ ਜ਼ਿਆਦਾ ਸਿਲੇਬਸ ਕਰਵਾਏ ਹੋਏ ਚੋਂ ਆ ਰਿਹਾ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ, ਉਹ ਕਰ ਸਕਦਾ। ਬਾਕੀ ਆਪਣੇ ਕੋਲੇ ਪਟਵਾਰੀ ਗਰੁੱਪ ਡੀ ਦੀ ਜੇ ਕਿਸੇ ਬੱਚੇ ਤਿਆਰੀ ਕਰਨੀ, ਉਹ ਵੀ ਜੁਆਇਨ ਕਰ ਸਕਦੇ ਆ ਐਪ ਤੋਂ। ਤਾਂ ਰਾਜੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਜੀਕੇ ਦੀ। ਤੁਹਾਨੂੰ ਮੈਂ ਕਿਹਾ ਸੀ ਰਾਜੇ, ਜਿਵੇਂ ਜਿਵੇਂ ਜੀਕੇ ਦਾ ਲੈਵਲ ਐਤਕੀ ਉਲਟ ਹੋ ਗਿਆ ਕੰਮ ਪਿਛਲੀ ਵਾਰ ਨਾਲੋਂ। ਪਿਛਲੀ ਵਾਰ ਕੀ ਸੀ, ਜਿਹੜੇ ਬੱਚੇ ਪਹਿਲਾਂ ਵਾਲੇ ਸੀ ਉਹਨਾਂ ਨੂੰ ਔਖਾ ਪੇਪਰ ਆ ਗਿਆ ਸੀ, ਪਿਛਲਿਆਂ ਨੂੰ ਥੋੜ੍ਹਾ ਜਿਹਾ ਪੇਪਰ ਈਜ਼ੀ ਆਉਣ ਲੱਗ ਗਿਆ ਸੀ। ਇਸ ਵਾਰ ਕੀ ਹੋਇਆ, ਹੁਣ ਪਹਿਲੇ ਬੱਚਿਆਂ ਨੂੰ ਥੋੜ੍ਹਾ ਜਿਹਾ ਪੇਪਰ ਈਜ਼ੀ ਆ ਰਿਹਾ ਸੀ ਪਹਿਲਾਂ ਨਾਲੋਂ, ਕਿਉਂਕਿ ਜਦੋਂ ਤੱਕ ਮੈਨੂੰ ਜਿੰਨੇ ਬੱਚਿਆਂ ਨਾਲ ਮੇਰੀ ਗੱਲ ਹੋਈ ਹੈ। ਤਾਂ ਜੀਕੇ ਦੀ ਗੱਲ ਕਰੀਏ ਰਾਜੇ ਅੱਜ ਦੀ, ਤਾਂ ਪੋਲਿਟੀ ਦੀ ਗੱਲ ਕਰ ਲਈਏ। ਪੋਲਿਟੀ ਦੇ ਵਿੱਚ ਅੱਜ ਬੱਚਿਆਂ ਨੂੰ 8 ਤੋਂ 10 ਪ੍ਰਸ਼ਨ ਪਾਏ ਗਏ ਹੈਗੇ, ਜਿਹਦੇ ਵਿੱਚ ਪ੍ਰਸ਼ਨ ਪੁੱਛਿਆ ਗਿਆ ਹੈਗਾ ਰਾਸ਼ਟਰਪਤੀ ਬਾਰੇ, ਪੰਚਾਇਤੀ ਰਾਜ ਬਾਰੇ। ਠੀਕ ਹੈ ਜੀ, ਰਾਸ਼ਟਰਪਤੀ ਬਾਰੇ, ਪੰਚਾਇਤੀ ਰਾਜ ਬਾਰੇ ਪ੍ਰਸ਼ਨ ਪੁੱਛਿਆ ਗਿਆ ਹੈਗਾ, ਅਤੇ ਹੋਰ ਆਪਣਾ ਪੁੱਛਿਆ ਗਿਆ ਸੀ ਸਿੱਕਮ ਦੇ ਵਿੱਚ ਜਿਹੜੀ 371 ਦੀ ਧਾਰਾ ਲੱਗੀ ਸੀ, ਉਹਦੇ ਬਾਰੇ ਪੁੱਛਿਆ ਗਿਆ ਸੀ। DPSP ਦੇ ਵਿੱਚੋਂ, ਫੰਡਾਮੈਂਟਲ ਰਾਈਟ ਦੇ ਵਿੱਚੋਂ ਕੋਈ ਪ੍ਰਸ਼ਨ ਨਹੀਂ ਆਇਆ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਕੋਈ ਪ੍ਰਸ਼ਨ ਨਹੀਂ ਪੁੱਛਿਆ ਗਿਆ, ਨਾ ਫੰਡਾਮੈਂਟਲ ਡਿਊਟੀ ਦੇ ਵਿੱਚੋਂ ਕੋਈ ਪ੍ਰਸ਼ਨ ਪੁੱਛਿਆ ਗਿਆ, ਨੋਰਮਲ ਆਰਟੀਕਲਾਂ ਦੇ ਵਿੱਚੋਂ ਪੁੱਛੇ ਗਏ ਸੀ। ਠੀਕ ਹੈ ਜੀ, ਇੱਕ 350 ਦੇ ਰਿਲੇਟਡ, 343, ਇਹ ਜਿਹਾ ਕੋਈ ਆਰਟੀਕਲ ਆਇਆ ਸੀ। ਇਹ ਆ ਰਿਹਾ ਰਾਜੇ ਉਹਦਾ ਪੇਪਰ। ਜੇ ਅੱਜ ਆਪਾਂ ਗੱਲ ਕਰੀਏ ਕਰੰਟ ਅਫੇਅਰਾਂ ਦੀ ਰਾਜੇ, ਕਰੰਟ ਅਫੇਅਰਾਂ ਦੀ ਗੱਲ ਕਰੀਏ ਤਾਂ ਅੱਜ ਵਾਲੇ ਪੇਪਰ ਵਿੱਚ 2021 ਦੇ ਕਰੰਟ ਅਫੇਅਰ ਵੀ ਦੇਖਣ ਨੂੰ ਮਿਲੇ ਆ, 2022 ਦੇ ਵੀ ਦੇਖਣ ਨੂੰ ਮਿਲੇ ਆ, 2023 ਦੇ ਵੀ ਦੇਖਣ ਨੂੰ ਮਿਲੇ ਆ। ਠੀਕ ਹੈ ਜੀ, 21 ਦੇ ਹਜੇ ਫਿਲਹਾਲ ਤੁਹਾਨੂੰ ਦੱਸੀ ਜਾਂਦਾ ਕਿ ਜਿਵੇਂ ਜਿਵੇਂ ਬੱਚੇ ਲੇਟ ਅੱਗੇ ਅੱਗੇ ਪੇਪਰ ਹੋ ਜਾਣਗੇ, ਉਹਨੂੰ ਕਰੰਟ ਅਫੇਅਰ ਪੁਰਾਣੇ ਆਉਣੇ ਸ਼ੁਰੂ ਹੋ ਜਾਣਗੇ। ਤਾਂ ਕਰਕੇ ਮੈਂ ਤੁਹਾਡੇ ਵਾਸਤੇ ਮੈਰਾਥਨ ਕਲਾਸ ਪਾਈ ਹੋਈ ਆ, ਉਹ ਲਗਾ ਸਕਦੇ ਹੋ।
ਠੀਕ ਹੈ ਜੀ। ਦੂਸਰੀ ਗੱਲ, ਕਰੰਟ ਅਫੇਅਰਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਪੁੱਛੀਆਂ ਗਈਆਂ, ਉਹ ਸਕੀਮਸ ਪੁੱਛੀਆਂ ਗਈਆਂ, ਕਈ ਸਕੀਮ ਨਾਲ ਰਿਲੇਟਡ ਪ੍ਰਸ਼ਨ ਪੁੱਛਿਆ ਗਿਆ ਹੈਗਾ, ਪ੍ਰਧਾਨ ਮੰਤਰੀ ਨਾਲ ਰਿਲੇਟਡ ਸਕੀਮ ਸੀ ਅਤੇ ਅਥਲੈਟਿਕ ਹੋ ਗਿਆ, ਆਪਣੇ ਖੇਡਾਂ ਬਾਰੇ ਹੋ ਗਿਆ ਅਤੇ ਅਵਾਰਡ ਬਾਰੇ ਹੋ ਗਿਆ, ਠੀਕ ਹੈ ਜੀ। ਅਤੇ ਬਾਕੀ ਜਿਹੜੀ ਵੀ ਕੋਈ ਜਿਵੇਂ ਫਸਟ ਵੂਮੈਨ ਬਣਦੀ ਹੈ, ਇਹਦੇ ਬਾਰੇ ਪ੍ਰਸ਼ਨ ਜਿਹੜੇ ਪੁੱਛੇ ਗਏ ਸੀ। ਐਂਸੀਐਂਟ ਹਿਸਟਰੀ, ਮਾਡਰਨ ਹਿਸਟਰੀ, ਇਹਨਾਂ ਦੇ ਵਿੱਚੋਂ ਕੋਈ ਪ੍ਰਸ਼ਨ ਨਹੀਂ ਆਇਆ। ਜਿਹੜੀ ਪਹਿਲੀ ਪੰਜਾਬ ਜੀਕੇ ਦਾ ਜਿਹੜਾ ਸੁਬਾਹ ਪੇਪਰ ਹੋਇਆ ਸੀ ਰਾਜੇ, ਉਹਦੇ ਵਿੱਚੋਂ ਪੰਜਾਬ ਜੀਕੇ ਦਾ ਇੱਕ ਪ੍ਰਸ਼ਨ ਆਇਆ ਸੀ। ਜਿਹੜਾ ਸ਼ਾਮ ਨੂੰ ਪੇਪਰ ਹੋਇਆਗਾ, ਉਹਦੇ ਵਿੱਚ ਬੱਚੇ ਕਹਿ ਰਹੇ ਆ ਕਿ 5 ਤੋਂ 8 ਪ੍ਰਸ਼ਨ ਸੀ ਜਿਹੜੇ ਉਹ ਪੰਜਾਬ ਜੀਕੇ ਦੇ ਆਏ ਸੀ। ਦੇਖੋ ਜੀ, ਇਹ 'ਚ ਪੰਜਾਬ ਜੀਕੇ ਜਮਾਂ ਚੱਕਤੀ ਇਹਨਾਂ ਨੇ, ਠੀਕ ਹੈ ਜੀ। ਅਤੇ ਪੰਜਾਬ ਜੀਕੇ ਦਾ ਸਿਰਫ ਜ਼ਿਆਦਾ ਪੋਰਸ਼ਨ ਜਿਹੜੇ ਕਰੰਟ ਅਫੇਅਰਾਂ ਦੀ ਪਾ ਰਹੇ ਹੈਗੇ, ਠੀਕ ਹੈ ਜੀ। ਅਤੇ ਜਿੰਨਾ ਹੋ ਸਕਦਾ ਕਰ ਲਓ। ਜਿਹੜੇ ਬੱਚਿਆਂ ਕੋਲੇ ਹਜੇ ਟਾਈਮ ਹੈਗਾ, ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਰਾਜੇ, ਮੈਂ 2023 ਦੇ ਤੁਹਾਨੂੰ ਕੰਪਲੀਟ ਕਰੰਟ ਅਫੇਅਰ ਕਰਵਾਏ ਹੋਏ ਆ। ਇੰਪੋਰਟੈਂਟ ਤਾਂ ਕਰਨੇ ਹੀ ਕਰਨੇ ਆ, ਪਰ ਜੇ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਉਹ ਸਾਰੇ ਕਰ ਲਿਓ, ਠੀਕ ਹੈ ਜੀ। ਤਾਂ ਇਹ ਰਿਹਾ ਪੋਰਸ਼ਨ ਰਾਜੇ, ਠੀਕ ਹੈ ਜੀ। ਗੱਲ ਕਰੀਏ ਮੈਥ ਦੀ ਰਾਜੇ, ਮੈਥ ਦਾ ਲੈਵਲ ਵੀ ਵਧੀਆ ਹੈਗਾ। ਸਿੰਪਲੀਫਿਕੇਸ਼ਨ ਦੇ ਦੋਨੇ ਸ਼ਿਫਟਾਂ ਦੇ ਵਿੱਚ 4 ਤੋਂ 5 ਸਵਾਲ ਪੁੱਛੇ ਗਏ ਆ। ਪ੍ਰੋਫਿਟ ਐਂਡ ਲੋਸ ਦੇ 2 ਤੋਂ 3 ਸਵਾਲ ਆਏ ਆ ਜੀ। ਟਾਈਮ ਐਂਡ ਵਰਕ ਦੇ 3 ਸਵਾਲ ਆਏ ਆ। DI ਦਾ ਇੱਕ ਸਵਾਲ ਪੁੱਛਿਆ ਗਿਆ ਜੀ। ਰੇਸ਼ੋ ਦੇ 3 ਸਵਾਲ ਆਏ ਸੀ, ਉਹ ਵੀ ਵਧੀਆ, ਮਤਲਬ ਸਾਰੇ ਇਹ ਨਹੀਂ ਹੈਗਾ ਕਿ ਬਿਲਕੁਲ ਨੋਰਮਲ ਜਿਹੇ ਹੋਣ, ਵਧੀਆ ਸੀ। SI ਦਾ ਇੱਕ ਸਵਾਲ ਆਇਆ ਹੋਇਆ ਸੀ, ਦੂਜੀ ਸ਼ਿਫਟ ਦੇ ਵਿੱਚ 2 ਸਵਾਲ ਸੀ SI ਦੇ। ਪਰਸੈਂਟੇਜ ਦੇ 2 ਸਵਾਲ ਦੇਖਣ ਨੂੰ ਮਿਲੇ ਆ, ਠੀਕ ਹੈ ਜੀ। ਅਤੇ ਐਵਰੇਜ ਦਾ ਇੱਕ ਸਵਾਲ ਸੀਗਾ, ਠੀਕ ਹੈ ਜੀ। ਇਹ ਪ੍ਰੋਸੈਸ ਰਿਹਾ ਆਪਣਾ ਸਾਰਾ ਮੈਥ ਦਾ। ਜਿਹੜੇ ਬੱਚੇ ਨੇ ਰਾਜੇ ਮੈਥ ਪੜ੍ਹਿਆ ਸੀ, ਸਿਰਾ ਲੱਗ ਜਾਂਦਾ। ਮੈਂ ਤੁਹਾਨੂੰ ਕਿਹਾ ਸੀ ਨਾ, ਮੈਥ ਕਦੇ ਵੀ ਬਾਹਰੋਂ ਨਹੀਂ ਆਉਂਦਾ ਹੁੰਦਾ। ਤਾਂ ਕਰਕੇ ਜਿਹੜੇ ਬੱਚੇ ਮੈਨੂੰ ਫੋਨ ਕਰਦੇ ਹੁੰਦੇ, ਸਰ ਜੀ ਮੈਥ ਛੱਡ ਦਈਏ, ਮੈਂ ਤੁਹਾਨੂੰ ਕਿਹਾ ਸੀ ਕਿ ਜੀਕੇ ਦਾ ਕੋਈ ਪਤਾ ਨਹੀਂ ਕਿੱਥੋਂ ਆ ਜਾਣੀ ਹੁੰਦੀ ਹੈ, ਪਰ ਮੈਥ, ਰੀਜ਼ਨਿੰਗ, ਕੰਪਿਊਟਰ, ਇਹ ਪੰਜਾਬ ਜੀਕੇ, ਇਹ ਚੀਜ਼ਾਂ 'ਤੇ ਪਕੜ ਬਣਾ ਕੇ ਰੱਖੋ ਕਰੋ ਥੋੜ੍ਹੀ ਜਿਹੀ ਆਪਦੀ, ਠੀਕ ਹੈ ਜੀ। ਜੇਕਰ ਆਪਾਂ ਰੀਜ਼ਨਿੰਗ ਦੀ ਗੱਲ ਕਰੀਏ ਰਾਜੇ, ਰੀਜ਼ਨਿੰਗ ਦੇ ਵਿੱਚ ਆਰਡਰ ਐਂਡ ਰੈਂਕਿੰਗ ਦੇ ਵਿੱਚ ਰਾਜੇ 3 ਤੋਂ 4 ਨੰਬਰਾਂ ਦੇ ਸਵਾਲ ਆਏ ਹੋਏ ਸੀ, ਪੂਰੀ ਚੰਗੀ ਤਰ੍ਹਾਂ ਕਰਾਇਆ ਹੋਇਆ। ਸਲੋਕ ਤੁਹਾਨੂੰ ਇੰਨਾ ਵਧੀਆ ਤਰੀਕੇ ਨਾਲ ਕਰਾਇਆ ਹੋਇਆ, ਮੈਂ ਕਹਿੰਦਾ ਕਿ ਆਲ ਇੰਡੀਆ ਦੇ ਵਿੱਚ ਵੀ ਰਾਜੇ ਉਹੋ ਜਿਹੇ ਤਰੀਕੇ ਨਾਲ ਕਿਸੇ ਨੇ ਨਹੀਂ ਕਰਵਾਇਆ ਹੋਣਾ ਕਿ ਜਿਹੜੇ ਹਿਸਾਬ 'ਤੇ ਤੁਹਾਨੂੰ ਮੈਂ ਸਲੋਕ ਕਰਵਾਇਆ। ਅਤੇ ਉਹਦੇ ਨਾਲ ਰਾਜੇ 100 ਦੇ ਵਿੱਚੋਂ 100% ਮੇਰੀ ਪੋਸੀਬਿਲਿਟੀ ਉਹਦੇ ਵਿੱਚ ਕਿ ਤੁਸੀਂ ਪੇਪਰ ਦੇ ਵਿੱਚ ਜਮਾਂ ਸਹੀ ਕਰਕੇ ਆਓਗੇ। ਉਹ ਲੈਕਚਰ ਜੇ ਤੁਸੀਂ ਕਹੋਗੇ ਤਾਂ ਰਾਜੇ ਮੈਂ ਤੁਹਾਨੂੰ ਦੁਬਾਰਾ ਅਪਲੋਡ ਕਰਵਾ ਦਿੰਦਾ ਗਾ, YouTube 'ਤੇ ਕਰਵਾ ਦਿੰਦਾ। ਆਲ ਇੰਡੀਆ ਦੇ ਵਿੱਚ ਰਾਜੇ ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਉਹ ਲੈਕਚਰ ਪਾ ਦੇ ਜਿਹੜੇ ਢੰਗ ਨਾਲ ਮੈਂ ਪਾਇਆ, ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਠੀਕ ਹੈ ਜੀ। ਅਤੇ ਇਹ ਚੀਜ਼ ਹੋ ਗਈ ਬਲੱਡ ਰਿਲੇਸ਼ਨ ਦਾ ਰਾਜੇ। ਇੱਕ ਸੁਬਾਹ ਦੀ ਸ਼ਿਫਟ 'ਚ ਆਇਆ ਹੈਗਾ, ਇੱਕ ਸ਼ਿਫਟ ਰਾਤ ਆਥਣ ਵਾਲੀ 'ਚ ਆਇਆ, ਦੋਨਾਂ 'ਚ ਇੱਕ ਇੱਕ ਸ਼ਿਫਟ ਆਇਆ। ਸਿਟਿੰਗ ਅਰੇਂਜਮੈਂਟ ਦੇ ਰਾਜੇ 2 ਪ੍ਰਸ਼ਨ ਆਏ ਆ, ਉਹ ਵੀ ਬਿਲਕੁਲ ਠੀਕ ਜੀ, ਜਿਵੇਂ ਆਪਣੇ ਚੱਲਦੇ ਆ ਉਵੇਂ ਹੀ ਹੈ ਕਿ ਨੰਬਰ ਸੀਰੀਜ਼, ਕੋਡਿੰਗ, ਡੀਕੋਡਿੰਗ ਇਹਦਾ ਚੱਲਦਾ ਨੇ। ਇਹ ਰੀਜ਼ਨਿੰਗ ਲੈਵਲ ਸਭ ਤੋਂ ਵਧੀਆ ਲੱਗਿਆ ਮੈਨੂੰ, ਠੀਕ ਸੀ ਲੈਵਲ।
ਕੰਪਿਊਟਰ ਬਾਰੇ ਗੱਲ ਕਰਦੇ ਹਾਂ, ਸ਼ਾਰਟਕਟ ਕੀ ਦੋ, ਇੱਕ ਤੋਂ ਦੋ, ਬਾਕੀ ਬੇਸਿਕ ਕੰਪਿਊਟਰ ਸੀਗਾ। ਈਮੇਲ ਬਾਰੇ ਕਿ ਜਿਵੇਂ ਕੋਈ ਹੈਗਾ, ਬਿਲਕੁਲ ਨੋਰਮਲ ਜਿਹਾ ਤਰੀਕਾ ਸੀ, ਕੋਈ ਇਹ ਨਹੀਂ ਹੈਗਾ ਸੀ। MS Excel ਤੋਂ ਵੀ ਅੱਜ ਪ੍ਰਸ਼ਨ ਪਾਏ ਗਏ ਆ ਕਈ ਸ਼ਾਰਟਕਟ ਕੀ ਦੇ, ਉਹ ਵੀ ਤੁਹਾਨੂੰ ਸ਼ਾਰਟਕਟ ਕੀ ਬਾਰੇ ਮੈਂ ਤੁਹਾਨੂੰ YouTube 'ਤੇ ਵੀਡੀਓ ਕਰਵਾਈ ਹੋਈ, ਉਹ ਵੀ ਕਰ ਲਓ। ਠੀਕ ਹੈ, ਸਾਰੀਆਂ ਚੀਜ਼ਾਂ ਤੁਹਾਨੂੰ ਕਰਵਾਏ ਹੋਏ ਦੇ ਵਿੱਚੋਂ ਆਈਆਂ। ਰੌਲਾ ਕੀ ਪੈ ਰਿਹਾ? ਜਿਹੜੇ ਬੱਚੇ ਤਾਂ ਪਹਿਲਾਂ ਤੋਂ ਪੜ੍ਹ ਰਹੇ ਸੀ, ਉਹਨਾਂ ਨੂੰ ਥੋੜ੍ਹੀਆਂ ਚੀਜ਼ਾਂ ਰਿਵੀਜ਼ਨ ਹੋ ਗਈ, ਸੌਖੀਆਂ ਹੋ ਗਈਆਂ। ਜਿਹੜੇ ਬੱਚੇ ਮੌਕੇ 'ਤੇ ਆਏ ਸੀ, ਉਹਨਾਂ ਵਾਸਤੇ ਥੋੜ੍ਹੀਆਂ ਚੀਜ਼ਾਂ ਟਫ ਹੋ ਗਈਆਂ। ਠੀਕ ਹੈ ਜੀ, ਬਾਕੀ ਆਪਾਂ ਡੇਲੀ ਰਿਵਿਊ ਕਰਿਆ ਕਰਾਂਗੇ, ਕੱਲ੍ਹ ਦੇ ਰਿਵਿਊ ਦੀ ਵੇਟ ਕਰਿਓ ਰਾਜੇ। ਧੰਨਵਾਦ।